ਹਾਂਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਨਾਲ ਸਰਕਾਰ ਨੇ ਆਹ ਦਰਖਤ ਲਾਏ ਆ, ਆਹ ਸੇ ਸਾਰੇ ਤੋਤਾ ਪਤਾ ਨਹੀਂ ਕਿਹੜਾ ਦਾ ਨਾਂ ਸੀ, ਤੇ ਧੁਰ ਤਾਈਂ ਲਾਏ ਆ ਇਹ, ਉਹ ਉੱਥੋਂ ਤਾਈਂ ਆਪਣਾ ਜ਼ੂਮ ਜਾਂਦਾ ਜਿੱਥੋਂ ਤਾਈਂ ਤੁਹਾਨੂੰ ਦਿਖਾਉਣੇ ਆ, ਉਹ ਗੰਢ ਤਾਈਂ ਲੱਗੇ ਆ ਤੇ ਹੋਰ ਥਾਵਾਂ ਤੇ ਵੀ ਲੱਗੇ ਹੋਣਗੇ। ਤੇ ਇਹਨਾਂ ਨੂੰ ਪਾਣੀ ਵੀ ਪਾ ਕੇ ਜਾਂਦੇ ਆ ਵਧੀਆ, ਟੋਏ ਪੱਟ ਕੇ ਸੜਕ ਦਾ ਜਿੰਨਾ ਥਾਂ ਹੈਗਾ ਗਾ ਉਦੋਂ 8.5 ਫੁੱਟ ਤੇ ਪਾਸੇ ਲਾਏ ਆ, ਮਤਲਬ ਵੀ ਜਿਵੇਂ ਕਾਨੂੰਨ ਮੁਤਾਬਕ ਪੂਰੇ ਲਾਏ ਆ। ਤੇ ਹੁਣ ਇਹਨਾਂ ਨੂੰ ਪਾਣੀ ਵੀ ਪਾ ਪਾ ਕੇ ਜਾਂਦੇ ਆ, ਡੇਲੀ ਆਉਂਦੇ ਆ ਜਾਂ ਦੂਜੇ ਤੀਜੇ ਦਿਨ ਪਾਣੀ ਪਾਉਂਦੇ ਆ ਇਹਨਾਂ ਨੂੰ, ਉਹ ਧੁਰ ਤਾਈਂ ਆ। ਆਹ ਸੇ ਹੁਣ ਇਹਦੇ ਵਿੱਚ ਬਾਹਲੇ ਬੰਦੇ ਤਾਂ ਕਹਿੰਦੇ ਵੀ ਇਹ ਫਾਇਦਾ ਨਹੀਂ ਗਾ। ਮਤਲਬ ਜੇ ਆਪਾਂ ਦੂਜੇ ਲੋਟ ਸੋਚੀਏ, ਵਾਤਾਵਰਨ ਕਿਵੇਂ ਕਹਿੰਦੇ ਆ ਵੀ ਇਹ ਲਿੰਕ ਰੋਡਾਂ ਦੇ ਨਾਲ ਲੱਗੇ ਆ, ਵਾਤਾਵਰਨ ਬਚਾਉਣਾ, ਆਕਸੀਜਨ ਹੋ ਗਈ, ਘਟ ਗਈ ਵੱਧ ਗਈ ਤੇ ਸਾਫ਼ ਕਰਨਗੇ, ਸਾਫ਼ ਤਾਂ ਕਰਦੇ ਆ ਦਰਖਤ, ਉਹ ਗੱਲ ਤਾਂ ਹੈਗੀ ਆ। ਤਾਂ ਇਹ ਗੱਲ ਨੂੰ ਮਤਲਬ ਆਪਾਂ ਮੰਨ ਸਕਦੇ ਹਾਂ ਵੀ ਸਹੀ ਆ ਕੰਮ, ਵੀ ਇਹਨੂੰ ਲਾਓ। ਤੇ ਇਹਨਾਂ ਦੀ ਸਾਂਭ ਸੰਭਾਲ ਵੀ ਸਹੀ ਆ, ਪੱਟਣੇ ਵੀ ਨਹੀਂ ਚਾਹੀਦੇ। ਜਿਵੇਂ ਲੱਖਾ ਸਿਧਾਣਾ ਵੀ ਕਾਫੀ ਮਤਲਬ ਬੋਲਦਾ ਰਹਿੰਦਾ ਵੀ ਆਪਾਂ ਨੇ ਲਾਉਣੇ ਆ, ਜਾਂ ਕਈ ਥਾਵਾਂ 'ਤੇ ਰੌਲਾ ਰੱਪਿਆਂ 'ਚ ਵੀ ਗਿਆ ਉਹ ਵੀ ਦਰਖਤ ਪੱਟੇ ਜਿਹੜੇ ਬੰਦਿਆਂ ਨੇ। ਹੁਣ ਇੱਥੇ ਕਈ ਬੰਦਿਆਂ ਦਾ ਐਂ ਕਹਿਣਾ ਗਾ ਵੀ ਜਿਹੜੇ ਇਹ ਲੱਗੇ ਆ ਇੱਧਰ ਵੀ ਲੱਗ ਗਏ, ਅੱਗੇ ਇਹ ਇੰਨਾ ਖੁੱਲ੍ਹਾ ਰਾਹ ਸੀਗਾ, ਮੰਨ ਲਓ ਇੱਧਰ ਕਿਤੇ ਕੋਈ ਚੀਜ਼ ਸਾਈਡ ਦੇਣੀ, ਬੱਸ ਟਰੱਕ ਆ ਗਿਆ ਜਾਂ ਸਪੈਸ਼ਲ ਭੂੰਗ ਵਾਲੀਆਂ ਟਰਾਲੀਆਂ ਵੱਡੀਆਂ, ਤੇ ਉਹਨਾਂ ਦਾ ਜਦੋਂ ਇਹ ਵੱਧ ਗਏ ਤੇ ਫਿਰ ਉਹਨਾਂ ਨੂੰ ਦਿੱਕਤ ਆਇਆ ਕਰੂਗੀ। ਆਹ ਦੇਖੋ ਇੱਧਰ ਲੱਗੇ ਵੇ ਆ, ਹੋਰ ਤਰੀਕੇ ਨਾਲ ਲੱਗੇ ਆ, ਆਹ ਲੱਗੇ ਆ, ਆਹ ਸੇ ਆਹ ਸਾਰੇ ਮਤਲਬ ਆਹ ਜਿਵੇਂ ਹੁਣ ਥਾਂ ਵੱਢਿਆ ਨਹੀਂ ਤਾਂ ਇੱਧਰ ਲੱਗਿਆ, ਜਿਨ੍ਹਾਂ ਨੇ ਥਾਂ ਵੱਢਿਆ ਉਹਨਾਂ ਨੇ ਵਾਹਣ ਚ ਲਾ ਗਏ ਇਹ। ਪਰ ਹੁਣ ਕਾਰਨ ਕੀ ਆ, ਕਹਿੰਦੇ ਵੀ ਜੇ ਕੋਈ ਬੰਦਾ ਪੱਟੂਗਾ ਇਹਨਾਂ ਨੂੰ ਜਾਂ ਜਿਹਦੇ ਮੱਥੇ ਪੱਟੇ ਗਏ ਉਹਦੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ, ਐਂ ਕਹਿੰਦੇ ਹੈਗੇ। ਤੇ ਜੇ ਵੱਧ ਗਏ ਇਹ, ਜਦੋਂ ਮਤਲਬ ਵੱਧ ਗਏ ਵੱਡੇ ਹੋ ਗਏ, ਉਦੋਂ ਫਿਰ ਇਹ ਕੋਈ ਟਰਾਲੀਆਂ ਨੂੰ ਜਾਂ ਚੀਜ਼ਾਂ ਨੂੰ ਉਹਨਾਂ ਨੂੰ ਇਹ ਦਿੱਕਤ ਕਰਿਆ ਕਰਨਗੇ, ਹੈ ਨਾ। ਕੁਛ ਬੰਦਿਆਂ ਦੀ ਰਾਏ ਐਂ ਹੈਗੀ।
ਹੁਣ ਇਹਨਾਂ ਦਾ ਕੰਮ ਧੰਦਾ ਕਿਵੇਂ ਸੈੱਟ ਆਊਗਾ, ਵੀ ਇਹ ਸਹੀ ਆ ਕਿ ਗਲਤ ਆ, ਕਿ ਵਾਤਾਵਰਨ ਬਚਾਉਣ ਖਾਤਰ ਵੀ ਜਦੋਂ ਲਾਉਣੇ ਸੀ ਤਾਂ ਕਿਸੇ ਇੱਕ ਸਾਈਡ 'ਤੇ ਲਾ ਦਿਓ, ਕਿਤੇ 20-50 ਕਿੱਲੇ, 100 ਕਿੱਲਾ ਉਹ ਥਾਵਾਂ 'ਤੇ ਜਾਂ ਜਗ੍ਹਾ ਦੇ ਹਿਸਾਬ ਨਾਲ ਲਾ ਦਿਓ, ਹੈ ਨਾ। ਇਹ ਸਾਰੀਆਂ ਚੀਜ਼ਾਂ ਰਲੇ ਮਿਲੀਆਂ ਗੱਲਾਂ ਬਾਤਾਂ ਰੌਲੇ ਰੱਪੇ ਚੱਲ ਰਹੇ ਆ ਤੇ ਕਿਹਦੇ ਕਿਹਦੇ ਮੱਥੇ ਇਹ ਕਾਮਯਾਬ ਹੋਣਗੇ, ਕਿਹਦੇ ਨਹੀਂ ਹੋਣਗੇ, ਉਹ ਵੀ ਪਤਾ ਲੱਗ ਜੂ 5-6 ਮਹੀਨੇ ਸਾਲ ਨੂੰ, ਕਿ ਅਗਲਾ ਇਹਨਾਂ ਨੂੰ ਸਾਂਭੂਗਾ ਕਿ ਯੂਰੀਆ ਦੀ ਮੁੱਠੀ ਮਾਰੂਗਾ। ਹੁਣ ਜਿਵੇਂ ਆਪਣੇ ਮੱਥੇ ਵੀ ਲੱਗਿਆ, ਇੱਕ ਤਾਂ ਆਹ ਲੱਗਿਆ ਹੈਗਾ, ਇਹਦਾ ਨਾਂ ਨਹੀਂ ਪਤਾ ਆਪਾਂ ਨੂੰ। ਤੇ ਬਾਕੀ ਆਹ ਫੁੱਲਾਂ ਜਿਹੇ ਵਾਲੇ ਲੱਗੇ ਆ, ਕਿਉਂਕਿ ਇੱਥੇ ਬਿਜਲੀ ਦੀ ਤਾਰ ਸੀ ਤੇ ਇਹਨਾਂ ਨੇ ਉੱਚੇ ਹੋਣ ਨਹੀਂ ਲਾਏ, ਚਿੱਟੇ ਫੁੱਲ ਕੱਢਦੇ ਆ। ਆਹ ਵੀ ਚਿੱਟੇ ਫੁੱਲ ਵਾਲਾ, ਆਹ ਸਾਰੇ ਹੋ ਉੱਥੋਂ ਤਾਈਂ। ਤੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਇਹ ਨਾ ਪੱਟੇ ਜਾਣ। ਕੋਈ ਬੱਕਰੀ ਬੁੱਕਰੀ ਮੱਝ ਮੁੱਝ ਤੁਰੀ ਫਿਰਦੀ ਚਰ ਗਈ ਦਾ ਕੀ ਕਹਿਣਾ। ਨਹੀਂ, ਕੋਸ਼ਿਸ਼ ਇਹ ਰਹੂਗੀ ਵੀ ਇਹਨਾਂ ਨੂੰ ਰੱਖ ਲਈਏ, ਜਦੋਂ ਇੰਨੀ ਮਿਹਨਤ ਨਾਲ ਲਾ ਕੇ ਗਏ ਆ। ਤੇ ਆਪਾਂ ਥਾਂ ਵੀ ਨਹੀਂ ਵੱਢਿਆ, ਦੇਖ ਲਓ ਆਪਣੇ ਉੱਤੇ ਹੀ ਖੜ੍ਹੇ ਆ, ਉਦੋਂ ਥੱਲੇ 2-2 ਫੁੱਟ ਥਾਂ ਹੈਗਾ, 3-3 ਫੁੱਟ, ਇੱਥੇ ਤਾਂ ਵੱਧ ਹੀ ਹੋਊਗਾ। ਇਹ ਦਰਖਤਾਂ ਦੀ ਕਹਾਣੀ ਇਹਨਾਂ ਦੀ, ਜਿਹੜੇ ਲੱਗੇ ਆ ਉਹ ਗਾਂਹ ਵੀ ਲੱਗੇ ਆ ਤੇ ਇਸ ਤਰੀਕੇ ਨਾਲ ਇਹ ਵਧਣਗੇ। ਐਂ ਹੋ ਸੇ ਜਾਂ ਅੱਗੇ ਪਿੰਡ ਕੋਲੇ ਜਾ ਕੇ ਦੋਨੇ ਪਾਸੇ ਵੱਡੇ ਹੋਏ ਪਏ ਆ ਤੇ ਉੱਥੇ ਜੰਗਲ ਟਾਈਪ ਕੰਮ ਜਿਹਾ ਲੱਗਦਾ, ਫੀਲਿੰਗ ਆਉਂਦੀ ਜਦੋਂ ਲੰਘਦਾ ਬੰਦਾ। ਹੁਣ ਉੱਥੇ ਵੱਡੀਆਂ ਟਰਾਲੀਆਂ ਸਾਈਡ ਦੇਣ ਲਈ ਜਾਂ ਜਿਵੇਂ ਭੂੰਗ ਵਾਲੀਆਂ, ਤੂੜੀ ਵਾਲੀਆਂ ਆ ਜਾਂਦੀਆਂ, ਉਹੋ ਜਿਹੀਆਂ ਚੀਜ਼ਾਂ ਵੀ ਲਿੰਕ ਰੋਡਾਂ 'ਤੇ ਇਹਨਾਂ ਦੀ ਜ਼ਰੂਰਤ ਹੈ ਕਿ ਨਹੀਂ ਹੈ, ਮਾੜਾ ਜਿਹਾ ਤੁਸੀਂ ਵੀ ਆਪਦੇ ਹਿਸਾਬ ਨਾਲ ਵਿਚਾਰ ਦਿਓ, ਚਾਨਣਾ ਪਾਇਓ। ਤੇ ਊਂ ਜਿੰਨੇ ਕੁ ਰੱਖ ਸਕਦੇ ਆ ਤਾਂ ਸਹੀ ਵੀ ਹੈਗਾ ਕੰਮ ਨਾ। ਆਪਾਂ ਤਾਂ ਨਹੀਂ ਪੱਟਦੇ ਯਾਰ, ਆਪਾਂ ਆਪਦੀ ਜ਼ਿੰਮੇਵਾਰੀ ਲੈਂਦੇ ਹਾਂ। ਕਿਵੇਂ ਮਰਜ਼ੀ ਵਧਣ ਵਿੰਗੇ ਟੇਢੇ, ਇਹ ਵਿੰਗੇ ਹੋਣ ਟੇਢੇ ਹੋਣ, ਆਪਾਂ ਪੱਟਦੇ ਨਹੀਂ ਇਹਨਾਂ ਨੂੰ। ਤੁਸੀਂ ਦੱਸਿਓ ਮਾੜਾ ਜਿਹਾ ਕਮੈਂਟਾਂ 'ਚ।